ਸੋ ਅ, ਤੂੰ ਬਣਦਾ ਦੇਖ ਕੀ ਦੇ ਮੇਨ ਜੇ ਲੀਡ ਦੀ ਹੱਡੀ ਦੀ ਗੱਲ ਕਰਦੇ ਆ, ਸਾਡੇ ਨਾਲ ਮੌਜੂਦ ਨੇ ਜੱਸੀ ਭਾਜੀ। ਅ, ਜੱਸੀ ਭਾਜੀ ਦੇ ਬਾਰੇ ਦੱਸਦੇ ਤੁਹਾਨੂੰ ਜੱਸੀ ਭਾਜੀ ਇਹ ਜਰਨੀ ਆ ਉਹਦੀ ਸਾਰੀ ਤੁਹਾਨੂੰ ਆਪਾਂ ਅੱਜ ਇਸ ਫਿਲਮ ਦੇ ਬਾਰੇ ਤੇ ਇਹਨਾਂ ਦੀ ਜਰਨੀ ਬਾਰੇ ਵੀ ਜਾਣਨਾ ਕਰਾਂਗੇ। ਭਾਜੀ, ਅ, ਬਹੁਤ ਬਹੁਤ ਸਵਾਗਤ ਤੁਹਾਡਾ POLLYWOOD ਦੇ।
Thank you, thank you.
ਤੇ ਜਿਵੇਂ ਤੁਹਾਡੀ ਜਰਨੀ ਦੀ ਗੱਲ ਕਰੀਏ, ਪਹਿਲਾਂ ਆਪਾਂ ਉੱਥੋਂ ਹੀ ਸਟਾਰਟ ਕਰਦੇ ਹਾਂ, ਫਿਲਮ ਤੇ ਆਪਾਂ ਬਾਅਦ ਚ ਆਉਂਦੇ ਹਾਂ।
ਜਰਨੀ ਭਾਜੀ, ਬੇਸਿਕਲੀ ਜੇ ਸ਼ੁਰੂਆਤ ਕਰਾਂ, ਰੀਅਲ ਨੇਮ ਮੇਰਾ ਜਸਵੀਰ ਸਿੰਘ ਹੈ।
ਹਾਂਜੀ।
ਅ, ਮੈਂ ਬੀਟੈਕ ਕੀਤੀ ਹੋਈ ਹੈ, ਇਲੈਕਟ੍ਰੋਨਿਕਸ ਇੰਜੀਨੀਅਰ ਹਾਂ ਮੈਂ।
ਹਾਂਜੀ, ਠੀਕ ਹੈ ਭਾਜੀ।
ਪਰ ਜਦੋਂ ਕਹਿੰਦੇ ਨੇ ਇੱਕ ਕਾਰਨਾਮਾ ਹੁੰਦਾ ਹੁੰਦਾ ਹੈ ਹਨਾ, ਜਦੋਂ ਆਪਾਂ ਇੱਕੀ ਬਾਈ ਸਾਲਾਂ ਦਾ ਸੀਗਾ, ਉਦੋਂ ਮੈਂ ਮੁਹੱਬਤ 'ਚ ਪੈ ਗਿਆ।
ਹਾਂਜੀ ਹਾਂਜੀ।
ਵਨ ਸਾਈਡਡ ਲਵ ਸਟੋਰੀ ਸੀਗੀ।
ਓਕੇ ਓਕੇ, ਕਿਆ ਬਾਤ ਆ।
ਉਸ ਮੁਹੱਬਤ ਨੇ ਮੈਨੂੰ ਜਸਵੀਰ ਸਿੰਘ ਖਤਮ ਕਰਕੇ ਜੱਸੀ ਦਾ ਪੋਇਟ, ਮੇਰਾ ਸਕਰੀਨ ਨੇਮ ਜੱਸੀ ਦਾ ਪੋਇਟ ਹੈ, ਜੱਸੀ ਦਾ ਪੋਇਟ ਉੱਥੋਂ ਮੈਂ ਬਣਿਆ।
ਓਕੇ, ਜੱਸੀ ਬਣਾਤਿਆ। ਓਕੇ, ਠੀਕ ਹੈ ਭਾਜੀ।
ਤੇ ਗਾਣੇ ਤੇ ਲਿਖਣਾ ਸ਼ੁਰੂ ਕੀਤਾ ਸੀਗਾ ਕਿ ਇੱਕ ਨੋਵਲ ਸੀਗਾ ਮੇਰਾ ਇੰਗਲਿਸ਼ ਦੇ ਵਿੱਚ, ਮੇਰੀ ਹੀ ਫਰੈਂਡਸ਼ਿਪ ਦੇ ਉੱਤੇ, ਮੇਰੇ ਹੀ ਵਨ ਸਾਈਡਡ ਲਵ ਸਟੋਰੀ ਤੇ, ਤੇ ਉਹ ਮੈਂ ਇੰਗਲਿਸ਼ 'ਚ ਲਿਖਿਆ ਹੋਇਆ ਤੇ ਹੋਪਫੁਲੀ ਟਾਈਮ ਆਉਣ ਤੇ ਬਾਹਰ ਆਊਗਾ, ਕਿਉਂਕਿ ਅਜੇ ਮੈਂ ਉਹਦੇ ਤੇ ਕੰਮ ਕਰ ਰਿਹਾ, ਰੋਜ਼ ਮੈਂ ਕੰਮ ਕਰਦਾ ਉਹਦੇ ਤੇ।
ਹਾਂਜੀ। ਓਕੇ, ਠੀਕ ਹੈ ਜੀ। ਓਕੇ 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 ਓਕੇ, ਠੀਕ ਹੈ ਭਾਜੀ।
ਉੱਥੋਂ ਕਹਾਣੀ ਸ਼ੁਰੂ ਹੋਈ, ਗਾਣਾ ਲਿਖਣਾ ਸ਼ੁਰੂ ਕੀਤਾ, ਪਰ ਨੋਵਲ ਮੈਂ ਲਿਖ ਰਹੀ, ਪਰ ਆ ਨਹੀਂ ਸੀ। ਮੈਂ ਸੋਚਿਆ ਕਿ ਸ਼ਾਇਦ ਮੈਂ ਫਿਲਮਾਂ 'ਚ ਵੀ ਜਾਊਂਗਾ, writer ਤਾਂ ਸੋਚ ਲਿਆ ਸੀਗਾ।
ਹੂੰ ਹੂੰ ਹਾਂਜੀ।
ਤੇ ਗਾਣੇ ਲਿਖਦੇ ਲਿਖਦੇ ਖਿਆਲ ਹੈ ਕਿ ਚਲੋ ਸ਼ੋਰਟ ਫਿਲਮ ਹੀ ਕਰਕੇ ਦੇਖਦੇ ਹਾਂ।
ਠੀਕ ਹੈ ਜੀ।
ਫਿਰ ਸ਼ੋਰਟ ਫਿਲਮਾਂ ਕਰਨੀਆਂ ਸ਼ੁਰੂ ਕੀਤੀਆਂ ਤੇ ਲਿਖਣੀਆਂ ਸ਼ੁਰੂ ਕੀਤੀਆਂ, ਤੇ ਮੈਂ ਆਇਆ ਦੋ ਹਜ਼ਾਰ ਸਤਾਰਾਂ 'ਚ ਜਰਨੈਲ ਭਾਜੀ ਕੋਲ। ਉਸ ਤੋਂ ਪਹਿਲਾਂ ਮੈਂ ਬੜੀ ਥਾਵਾਂ 'ਤੇ ਗਿਆ, ਟੀ ਸੀਰੀਜ਼, ਜੀ, ਵਾਈਟ ਹਿੱਲ, ਸਾਗਾ।
ਹੂੰ ਹੂੰ
ਪਰ ਉਹ ਹੁੰਦਾ ਨੇ ਕਿ ਜਦੋਂ ਨਵੇਂ ਨਵੇਂ ਨਿਕਲੋ ਤਾਂ ਹੱਥ ਪੱਲਾ ਨਹੀਂ ਫੜਾਉਂਦਾ, ਹਨਾ।
ਹਾਂਜੀ ਹਾਂਜੀ ਭਾਜੀ।
ਮੇਰੇ ਵਰਗੇ ਬਹੁਤ ਆਉਂਦੇ ਆ ਉਹਨਾਂ ਕੋਲ ਮਿਲਣ, ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ ਦੇਖੋ, ਹਨਾ।
ਹੂੰ
ਉਹਨਾਂ ਨੂੰ ਇਹ ਲੱਗਦਾ ਕਿ ਵੀ ਅੱਜ ਇਹਨੂੰ ਮਿਲਣਾ, ਅੱਜ ਉਹਨੂੰ ਮਿਲਣਾ, ਸਕੇਜੂਲ ਬਿਜ਼ੀ ਹੁੰਦੇ ਨੇ, ਮੀਟਿੰਗ ਨਹੀਂ ਕਦੇ ਹੋ ਪਈ ਉਹਨਾਂ ਨਾਲ।
ਹੂੰ ਹੂੰ ਹੂੰ।
ਬਹਿ ਕੇ ਆ ਜਾਂਦਾ ਸੀਗਾ, ਠੀਕ ਹੈ ਬਿਜ਼ੀ ਸਕੇਜੂਲ ਨੇ, ਵੱਡੇ ਲੋਕ ਨੇ, ਹਨਾ, ਵੱਡੇ ਵੱਡੇ ਪ੍ਰੋਡਕਸ਼ਨ ਹਾਊਸ ਨੇ, ਤੇ ਬਹਿ ਕੇ ਨਿਕਲ ਆਉਂਦਾ ਸੀਗਾ। ਫਿਰ ਕਿਸੇ ਨੇ ਦੱਸਿਆ ਮੇਰੇ ਉੱਥੇ ਇੱਕ ਮੁੰਡਾ ਹੈ ਵਿੱਕੀ ਤਰੋੜੀ ਕਰਕੇ, ਮੇਰੇ ਹੀ ਪਿੰਡ ਦਾ, ਤਰਾਵੜੀ, ਮੈਂ ਕਰਨਾਲ ਤੋਂ ਹਰਿਆਣਾ, ਵਿੱਕੀ ਤਰੋੜੀ ਕਰਕੇ ਸਿੰਗਰ ਆ।
ਓਕੇ ਭਾਜੀ।
ਉਹਨੇ ਦੱਸਿਆ ਕਿ ਮੇਰਾ ਗਾਣਾ ਸ਼ੂਟ ਹੋਇਆ ਸੀਗਾ ਪੰਜਾਬ 'ਚ ਤੇ ਉੱਥੇ ਪ੍ਰੋਡਕਸ਼ਨ ਆਇਆ ਵਿਰਾਸਤ ਕਰਕੇ ਨਾ, ਤੇ ਜਰਨੈਲ ਭਾਜੀ ਮੇਨ ਬੰਦੇ ਨੇ, ਉਹਨਾਂ ਨੂੰ ਮਿਲੋ ਜਾ ਕੇ।
ਹੂੰ ਹੂੰ ਹੂੰ
ਮੈਂ ਆ ਗਿਆ ਜਰਨੈਲ ਭਾਜੀ ਨੂੰ ਮਿਲਣ ਤੇ ਫੋਨ ਕਰ ਲਿਆ, ਤੇ ਮੈਂ ਪਹੁੰਚਿਆ ਕਿਤੇ ਗਿਆਰਾਂ ਕੁ ਵਜੇ।
ਹੂੰ ਠੀਕ ਹੈ ਜੀ।
ਭਾਜੀ ਕਹਿੰਦੇ ਮੈਂ ਆ ਗਿਆ। ਮੈਂ ਕਿਹਾ ਠੀਕ ਹੈ ਭਾਜੀ। ਤੇ ਉਦੋਂ ਫਿਲਮ ਚੱਲਦੀ ਸਾਬ ਬਹਾਦਰ, ਐਮੀ ਭਾਜੀ ਦੀ, ਉਹ ਫਿਲਮ ਚੱਲਦੀ ਸੀ ਤੇ ਪ੍ਰੋਡਕਸ਼ਨ ਨਾਲ ਨਾਲ ਚੱਲਦੀ ਸੀ, ਤੇ ਉੱਥੇ ਜਿਹੜੇ ਸੀਗੇ ਸਾਰੀ ਡਾਇਰੈਕਸ਼ਨ ਟੀਮ ਵੀ ਸੀਗੀ।
ਠੀਕ ਹੈ ਜੀ। ਹਾਂਜੀ।
ਮੈਂ ਗਿਆਰਾਂ ਵਜੇ ਜੂੰ ਬੈਠਾ, ਭਾਜੀ ਕਹਿੰਦਾ ਮੈਂ ਹੁਣੇ ਆਇਆ। ਤੇ ਭਾਜੀ ਖਾਸੇ ਬਿਜ਼ੀ ਸੀ ਉਸ ਟਾਈਮ, ਪ੍ਰੋਡਕਸ਼ਨ ਵੀ ਕਰ ਰਹੇ ਨਾ ਸਾਰੀ।
ਹਾਂਜੀ।
I think ਉਸ ਟਾਈਮ ਤੇ ਤਿੰਨ ਚਾਰ ਫਿਲਮਾਂ ਇਕੱਠੀਆਂ ਹੀ ਭਾਜੀ ਹੈਂਡਲ ਕਰ ਰਹੇ ਸੀਗੇ ਨਾ।
ਹੂੰ ਹੂੰ
ਹੈਟਸ ਆਫ ਟੂ ਜਰਨੈਲ ਭਾਜੀ, ਅੱਜ ਵੀ ਉਹ ਇੰਨੇ ਕਿ ਜ਼ਿਆਦਾ ਕੈਪੇਬਲ ਨੇ ਕਿ ਇੱਕ ਟਾਈਮ ਤੇ ਦਸ ਤੋਂ ਬਾਰਾਂ ਫਿਲਮਾਂ ਇਕੱਠੀ ਕਰ ਸਕਦੇ ਨੇ।
ਬਿਲਕੁਲ ਬਿਲਕੁਲ, ਹਾਂਜੀ।
ਉਸ ਟਾਈਮ ਤੋਂ ਉਹਨਾਂ ਚਾਰ ਚਾਰ ਇਕੱਠੀ ਕੀਤੀਆਂ ਹੋਈਆਂ ਨੇ ਬਾਲੀਵੁੱਡ ਪੰਜਾਬ।
ਹੂੰ
ਤੇ ਭਾਜੀ ਕਹਿੰਦੇ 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 ਜ਼ਿਆਦਾ ਬਿਜ਼ੀ ਸੀਗੇ ਹਨਾ, ਤੇ ਉਹ ਆਏ ਕਿਤੇ ਅੱਠ ਕੁ ਵਜੇ, ਤੇ ਉਹਨਾਂ ਨੇ ਮੈਨੂੰ ਮਿਲੇ ਆ ਕੇ ਤੇ ਐਪਰੀਸ਼ੀਏਟ ਕੀਤਾ, ਕਹਿੰਦੇ ਜਿੱਥੇ ਇੰਨਾ ਟਾਈਮ ਵੇਟ ਕੀਤਾ ਤੇ ਪਹਿਲੀ ਗੱਲ ਤਾਂ ਤੇਰਾ ਹੀ ਤੇਰੇ ਪੇਸ਼ੈਂਸ ਹੈਗਾ ਆ, ਕਿਉਂਕਿ ਇਸ ਲਾਈਨ ਦੇ ਵਿੱਚ ਜਿਹੜਾ ਆ ਗਿਆ ਉਹਦੇ ਕੋਲ ਪੇਸ਼ੈਂਸ ਹੋਣਾ ਬੜਾ ਜ਼ਰੂਰੀ ਹੈ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਜਿਹਦੇ ਕੋਲ ਪੇਸ਼ੈਂਸ, I think ਕਿਸੇ ਵੀ ਲਾਈਨ ਦੇ ਵਿੱਚ ਜਾਓਗੇ ਪੇਸ਼ੈਂਸ ਬੜਾ ਜ਼ਰੂਰੀ ਹੈ।
ਹੂੰ ਹੂੰ
ਤੇ ਉਹਨਾਂ ਨੇ ਇੱਕ ਚੀਜ਼ ਕੀ ਕਹਿੰਦੇ, ਇੱਕ ਚੀਜ਼ ਤੇ ਤੂੰ ਸਾਬਤ ਕਰਤੀ, ਤੇਰੇ ਕੋਲ ਪੇਸ਼ੈਂਸ ਹੈਗਾ, it means ਵੀ ਤੂੰ ਲੜਾਈ ਕਰ ਸਕਦਾ ਹੈ।
ਹੂੰ।
ਜੇ ਤੂੰ ਇੱਥੇ ਅੱਠ ਘੰਟੇ ਮੇਰੇ ਲਈ ਵੇਟ ਕੀਤਾ, ਫਿਰ ਤੂੰ ਮਤਲਬ ਕਿ ਅੱਠ ਸਾਲ ਇੰਡਸਟਰੀ 'ਚ ਵੇਟ ਕਰ ਸਕਦਾ।
ਬਿਲਕੁਲ। ਹਾਂਜੀ ਹਾਂਜੀ।
ਤੇ ਉਹਨਾਂ ਨੇ ਆਹ ਚੀਜ਼ ਬੋਲੀ ਤੇ ਭਾਜੀ ਕਹਿੰਦੇ ਵੀ ਕਰਨਾ ਕੀ? ਮੈਂ ਕਿਹਾ ਦੇਖੋ, ਮੈਂ ਰਾਈਟਿੰਗ ਕਰਦਾ ਤੇ ਡਾਇਰੈਕਸ਼ਨ 'ਚ ਵੀ ਇੰਟਰਸਟਿਡ ਆ, ਤੇ ਫਿਲਮ ਇੱਕ ਸਰਵਣ ਫਿਲਮ ਚੱਲਦੀ ਸੀ, ਕਹਿੰਦੇ ਤੂੰ ਉੱਧਰ ਜਾ, ਤੇ ਭਾਜੀ ਨੂੰ ਉੱਧਰ ਭੇਜਤਾ। ਉਹ ਮੇਰੀ ਪਹਿਲੀ ਫਿਲਮ ਸੀ ਐਜ਼ ਅਸਿਸਟੈਂਟ ਡਾਇਰੈਕਟਰ। ਤੇ ਨਾਲ ਨਾਲ ਮੈਂ ਇੱਕ ਫਿਲਮ ਲਿਖ ਰਿਹਾ ਸੀਗਾ, ਭਾਜੀ ਨੂੰ ਉਹ ਪਸੰਦ ਆਈ, ਭਾਜੀ ਨੇ ਕਿ ਤੂੰ ਲਿਖਦਾ ਵੀ ਸੋਹਣਾ ਆ। ਫਿਰ ਬੋਤਾ ਸਿੰਘ ਗਰਜਾ ਸਿੰਘ ਸ਼ੁਰੂ ਹੋਈ। ਉਹ ਪਹਿਲਾਂ ਤੁਸੀਂ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਈ ਪਈ ਸੀ ਫਿਲਮ, ਰਾਜਸਥਾਨ ਸ਼ੂਟ ਹੋਈ ਸੀ, ਸ਼ਰਨ ਆਰਟ ਦੇ ਡਾਇਰੈਕਟਰ ਸੀ ਜੋ ਮਸਤਾਨੇ ਦੇ ਨੇ, ਤੇ ਭਾਜੀ ਉਹਦੇ ਜਰਨੈਲ ਭਾਜੀ ਬੋਤਾ ਸਿੰਘ ਗਰਜਾ ਸਿੰਘ ਦੇ ਪ੍ਰੋਡਿਊਸਰ ਸੀਗੇ।
ਠੀਕ ਹੈ ਜੀ, ਹਾਂਜੀ। ਹੂੰ ਹੂੰ। ਹਾਂਜੀ ਭਾਜੀ। ਠੀਕ ਹੈ, ਹਾਂਜੀ।
ਤੇ ਉਹਨਾਂ ਨੇ ਕਿਹਾ ਵੀ ਇੱਕ ਮੁੰਡਾ ਰਾਈਟਰ ਆਇਆ ਨਵਾਂ, ਵੀ ਆਪਾਂ ਡਰਾਫਟ ਜਿਹੜਾ ਆਪਾਂ ਸ਼ੂਟ ਕਰ ਬੈਠੇ ਹਾਂ, ਜਿਹੜਾ ਹੁਣ ਰਹਿੰਦਾ ਆ, ਉਹਦੇ ਤੇ ਇੱਕ ਵਾਰੀ ਇਹਦੀ ਵੀ ਨਿਗਾਹ ਮਰਵਾ ਲੈਂਦੇ ਹਾਂ। ਤੇ ਉਹਦੇ ਤੇ ਮਾੜੇ ਮੋਟੇ ਐਡੀਸ਼ਨਲ ਸਕਰੀਨ ਪਲੇ ਡਾਇਲੋਗ ਦੇ ਵਿੱਚ ਮੈਂ ਇੰਪਰੂਵਮੈਂਟ ਕੀਤੀ, ਤੇ ਉਹਦਾ ਮੈਂ ਫਿਰ ਡਾਇਰੈਕਸ਼ਨ ਦਾ ਪਾਰਟ ਵੀ ਰਿਹਾ ਤੇ ਰਾਈਟਿੰਗ ਦਾ ਪਾਰਟ ਵੀ ਰਿਹਾ।
ਹੂੰ।
ਉਹ ਖਤਮ ਹੋਈ ਤੇ ਫਿਰ ਜਦੋਂ ਨਾਲ ਨਾਲ ਮਸਤਾਨੇ ਦਾ ਪਾਰਟ ਸ਼ੁਰੂ ਹੋ ਗਿਆ ਨਾ, ਤੇ ਸ਼ਰਨ ਆਰਟ ਹੀ ਸੀਗੇ, ਤੇ ਉਹ ਜਿੰਮਾ ਮੇਰੇ ਸਿਰ ਲਾ ਦਿੱਤਾ ਗਿਆ ਵੀ ਆਹ ਥੋਟ ਹੈ, ਇਹਨੂੰ ਬਿਲਡ ਕਰਨਾ ਮਸਤਾਨੇ ਨੂੰ।
ਠੀਕ ਹੈ ਭਾਜੀ। ਹਾਂਜੀ। ਠੀਕ ਹੈ ਭਾਜੀ।
ਤੇ ਮੈਂ ਨਾਲ ਦੇ ਨਾਲ ਰੋਜ਼ ਰਿਸਰਚ ਕਰਨੀ, ਰੋਜ਼ ਕੰਮ ਕਰਨਾ ਉਹਦੇ ਤੇ, ਸਟੋਰੀ ਤੇ ਕਰੈਕਟਰਸ ਬਣਾਉਣੇ। ਮੈਂ ਹਾਲੀਵੁੱਡ ਦੀ ਫਿਲਮਾਂ ਦੇਖਣੀ ਸ਼ੁਰੂ ਕੀਤੀ ਹੈ।
ਹੂੰ ਹੂੰ।
ਇੱਕ ਹੁੰਦਾ ਨਾ ਕਿ ਪਾਰਟ ਐਡਿਟ ਕਰਨੇ ਸ਼ੁਰੂ ਕਰ ਦਿੰਦੇ, ਮੈਂ ਉਹਨਾਂ ਦੀ ਕਲਿੱਪਸ ਵੀ ਐਡਿਟ ਕਰਨੀ ਸ਼ੁਰੂ ਕਰਤੀ।
ਹਾਂਜੀ ਹਾਂਜੀ ਭਾਜੀ।
ਤੇ ਮਸਤਾਨੇ ਦਾ ਪਹਿਲਾ ਡਰਾਫਟ ਰੈਡੀ ਹੋਇਆ,
ਓਕੇ ਓਕੇ। ਓਕੇ ਭਾਜੀ।
ਤੇ ਮਸਤਾਨੇ ਦਾ ਪਹਿਲਾ ਡਰਾਫਟ ਰੈਡੀ, ਮੋਰੋਕੋ ਸ਼ੂਟ ਹੋਣੀ ਸੀ ਉਦੋਂ, ਉਦੋਂ ਪ੍ਰੋਡਿਊਸਰ ਹੋਰ ਸੀਗੇ ਹਨਾ, ਤੇ ਐਕਟਰਸ ਵੀ ਹੋਰ ਸੀਗੇ।
ਹੂੰ ਹੂੰ। ਹੂੰ ਹੂੰ।
ਤੇ ਫਿਰ ਕਰੋਨਾ ਆ ਗਿਆ ਵਿੱਚ ਹਨਾ, ਕਰੋਨਾ ਕਰਕੇ ਉਹ ਐਕਟਰਸ ਰਿਪਲੇਸ ਹੋਏ, ਪ੍ਰੋਡਿਊਸਰਸ ਰਿਪਲੇਸ ਹੋਏ, ਤੇ ਇਨ ਬਿਟਵੀਨ ਉਦੋਂ ਤੱਕ ਮੈਂ ਪਹਿਲਾ ਡਰਾਫਟ ਰੈਡੀ ਕਰ ਬੈਠਾ ਸੀ ਮਸਤਾਨੇ ਦਾ।
ਹੂੰ ਹੂੰ ਹੂੰ।
ਤੇ ਜਦੋਂ ਦੋ ਹਜ਼ਾਰ ਬਾਈ 'ਚ ਇਹਨਾਂ ਨੇ ਸ਼ੂਟ ਸ਼ੁਰੂ ਕੀਤਾ ਤੇ ਉਦੋਂ ਮੈਂ ਪਾਰਟ ਨਹੀਂ ਬਣ ਸਕਿਆ, ਕਿਉਂਕਿ ਮੇਰੀ ਆਲਰੇਡੀ ਇੱਕ ਫਿਲਮ ਜੱਸੀ ਗਿੱਲ ਨਾਲ ਸਾਈਨ ਸੀਗੀ, ਉਹਦਾ ਮੈਂ ਪਾਰਟ ਸੀਗਾ, ਉਹ ਸ਼ੂਟ ਹੋਣੀ ਸੀ।
ਓਕੇ ਭਾਜੀ। ਠੀਕ ਹੈ ਭਾਜੀ। ਹੂੰ।
ਉਸ ਚੱਕਰ ਦੇ ਵਿੱਚ ਮੈਂ ਉਹਦਾ ਪਾਰਟ ਨਹੀਂ ਬਣ ਪਾਇਆ। ਪਰ ਮੈਂ ਜਿਹੜਾ ਪਹਿਲਾ ਡਰਾਫਟ ਮਸਤਾਨੇ ਤੁਹਾਨੂੰ ਲਿਖ ਕੇ ਦੇ ਦਿੱਤਾ ਸੀਗਾ, ਤੇ ਮੇਰੀ ਮਸਤਾਨੇ ਫਿਰ ਪਹਿਲੀ film I as a ਕੋ writer, ਤੇ ਜਿਹੜਾ ਉਹਦੇ 'ਤੇ ਡੈਜ਼ਿਗਨੇਸ਼ਨ ਮੈਨੂੰ ਮਿਲਿਆ ਉਹ ਕ੍ਰੀਏਟਿਵ ਰਾਈਟਰ ਦਾ ਮਿਲਿਆ ਹੈ ਨਾ, ਮੈਂ ਉਹਦਾ ਕੋ ਰਾਈਟਰ ਸੀਗਾ।
Okay. Okay okay. Okay. ਓਕੇ.
ਮਸਤਾਨੇ ਆਈ, ਮਸਤਾਨੇ ਤੋਂ ਬਾਅਦ ਆਹ ਫਿਲਮ ਸੀਗੀ ਬਣਦਾ ਦੇਖੀ ਕੀ, ਤੇ ਭਾਜੀ ਨੂੰ ਫਿਰ ਮੈਂ ਇਹ ਵੀ ਸੁਣਾਈ, ਤੇ ਭਾਜੀ ਕਹਿੰਦੇ ਵੀ ਗੁੱਡ ਆਈਡੀਆ, ਆਪਾਂ ਇਹਨਾਂ ਤੇ ਕਰਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਫਿਰ ਉਹਨਾਂ ਨੇ ਮੋਹਨ ਵੀਰ ਬਾਈ ਭਾਜੀ ਨੂੰ ਸੁਣਾਇਆ, ਰਬੀ ਸੰਗਰੂਰ ਭਾਜੀ ਨੂੰ ਸੁਣਾਇਆ ਵੀ ਇੱਦਾਂ ਕਰਕੇ ਇੱਕ ਆਈਡੀਆ ਹੈਗਾ, ਗੁਰੀ ਸੇਖੋਂ ਭਾਜੀ ਆਪਣੇ ਡਾਇਰੈਕਟਰ ਨੇ, ਤੇ ਉਹਨਾਂ ਨੂੰ ਵੀ ਵਧੀਆ ਲੱਗਾ।
ਹਾਂਜੀ। ਠੀਕ ਹੈ ਜੀ।
ਬਸ ਫਿਰ ਇਵੇਂ ਆਈਡੀਆ ਲੱਗਾ ਉਹਨਾਂ ਨੂੰ ਵਧੀਆ, ਉਹਨਾਂ ਨੇ ਕਿਹਾ ਵੀ ਚੱਲ ਚੱਕ ਦੋ ਫੱਟੇ, ਤੇ ਇੱਕ ਸਾਈਨਿੰਗ ਅਮਾਊਂਟ ਤੇ ਨਾਲ ਦੇ ਨਾਲ ਫਿਲਮ ਆਪਣੀ ਸ਼ੁਰੂ ਹੋਈ।
ਓਕੇ।
ਤੇ ਉੱਧਰ ਮੈਂ ਨਹੀਂ ਜਾ ਪਾਇਆ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਇੱਧਰ ਆ ਫਿਲਮ ਸ਼ੁਰੂ ਸੀ, ਉਹ ਫਿਲਮ ਡਿਲੇ ਹੁੰਦੀ ਰਹੀ, ਤੇ ਮੈਂ ਇੱਧਰ ਦੂਜੇ ਫਿਲਮ ਦੇ ਪਾਰਟ 'ਚ ਸਟੋਰੀ ਸਕਰੀਨ 'ਤੇ ਡਾਇਲੋਗ 'ਚ ਲੱਗਾ ਹੋਇਆ ਸੀਗਾ।
ਹਾਂਜੀ ਹਾਂਜੀ। ਹੂੰ
ਤੇ ਸੋਹਣਾ ਭਾਜੀ ਇਨ ਹੋਏ ਸਕਰੀਨ 'ਤੇ ਡਾਇਲੋਗ ਲਈ, ਇਵੇਂ ਫਿਲਮ ਬਣੀ। ਹੁਣ ਇੰਡੀਆ ਦਾ ਪਾਰਟ ਸ਼ੁਰੂ ਹੋ ਰਿਹਾ, ਤੇ ਅੱਜ ਮੈਂ ਇੱਥੇ ਤੁਹਾਡੇ ਸਾਹਮਣੇ ਇੰਟਰਵਿਊ ਦੇ ਰਿਹਾ।
ਹੂੰ। ਓਕੇ।
ਇਹ ਮੇਰੀ ਜਰਨੀ ਰਹੀ ਹੈ।
ਠੀਕ ਹੈ ਭਾਜੀ।
ਹਾਂਜੀ
ਅਹ ਭਾਜੀ ਫ਼ਿਲਮ ਦਾ ਨਾਮ ਬੜਾ ਯੂਨੀਕ ਜਿਹਾ ਰੱਖਿਆ ਤੁਸੀਂ, ਤੂੰ ਬਣਦਾ ਦੇਖ ਕੀ, ਇਹਦੇ ਪਿੱਛੇ ਦਾ ਕਿਆ ਕਰਨਾ ਵੀ ਯੂਨੀਕ ਜਿਹਾ ਨਾਮ, ਮਤਲਬ ਵੀ ਆਹ ਇੱਕ ਹੋਰ ਵੀ ਆ, ਹਰੀਸ਼ ਭਾਜੀ ਦੀ ਫਿਲਮ ਦੇ ਵਿੱਚ ਨਾ ਨਾਮ ਤਕਰੀਬਨ ਇੱਦਾਂ ਦੇ ਹੀ ਹੁੰਦੇ ਆ ਦੇਖਣ ਦੇ, ਅਹ ਉਹਨੇ ਕਰਕੇ ਆਇਆ ਵੈਸੇ ਇਹਦੇ ਵਿੱਚ ਕੋਈ ਕੀ ਸਟੋਰੀ ਕੀ ਇਹਦੀ?
ਹਾਂਜੀ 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 ਹਾਂਜੀ। ਸਟੋਰੀ ਦੇਖੋ, ਮੈਂ ਨਾਮ ਨਹੀਂ ਸੀ ਸੋਚਿਆ ਇਹਦਾ ਬਣਦਾ ਦੇਖੀ ਕੀ, ਇਹ ਟੀਮ ਦਾ ਕੰਮ ਹੈ ਨਾਮ ਰੱਖਣਾ ਇਹਦਾ ਨਾ।
ਹਾਂਜੀ ਹਾਂਜੀ ਹਾਂਜੀ।
ਅਸੀਂ ਬੜੇ ਸਲਾਹ ਕੀਤੀ ਵੀ ਨਾਮ ਕੀ ਹੋ ਸਕਦਾ ਨਾ, ਵੀ ਆਪਾਂ ਬੇਸਿਕਲੀ ਕਈ ਵਾਰੀ ਕਹਿ ਦਿੰਦੇ ਕਿ ਇੱਕ ਵਾਰੀ ਦੇਖ ਲੈ ਤੇਰੇ ਭਰਾ ਨੂੰ ਸਿੰਗਰ ਬਣਨਾ, ਫਿਰ ਦੇਖੀ ਕੀ ਬਣਦਾ ਨਾ।
ਹਾਂਜੀ। ਹਾਂ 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 ਓਕੇ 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 ਠੀਕ ਹੈ।
ਤੇ ਉਸੇ ਚੱਕਰ ਤੋਂ ਹੀ ਨਿਕਲ ਗਿਆ ਕਿ ਬੰਦਾ ਕਹਿੰਦਾ ਪੱਕਾ ਹੋਲ ਹੁੰਦੇ। ਮੇਰਾ ਦੋਸਤ ਅਮਰੀਕਾ ਦਾ ਹੈ, ਮੇਰੇ ਫੈਮਿਲੀ ਬੇਸਿਕਲੀ ਸਾਰੀ ਬੈਕਗ੍ਰਾਉਂਡ ਨਾ ਬਾਹਰ ਦੀ ਹੈ।
ਹਾਂਜੀ।
ਮੇਰੇ ਚਾਰ ਮਾਸੀਆਂ ਨੇ, ਦੋ ਮਾਮੇ ਨੇ, ਉਹਨਾਂ ਦੇ ਸਾਰੇ ਹੀ ਬੱਚੇ ਬਾਹਰ ਨੇ।
ਓਕੇ ਭਾਜੀ। ਹਾਂਜੀ ਹਾਂਜੀ।
ਮੇਰੀ ਭੈਣਾਂ, ਮੇਰੇ ਭਰਾ, ਕੋਈ ਵੀ ਇੱਕ ਇੰਡੀਵਿਜੂਅਲ ਮੇਰਾ ਕਜ਼ਨ ਬ੍ਰਦਰ ਇੰਡੀਆ 'ਚ ਨਹੀਂ ਹੈਗਾ।
ਠੀਕ ਹੈ। Okay okay.
ਤਾਂ ਵੀ ਕਿਵੇਂ ਕਹਿੰਦਾ ਤੂੰ ਦੇਖੀ ਬਣਦਾ ਕੀ ਆ, ਤੇ ਉੱਥੋਂ ਹੀ ਆਈਡੀਆ ਨਿਕਲਿਆ ਕਿ ਬਣਦਾ ਦੇਖੀ ਕੀ।
ਹਾਂਜੀ ਹਾਂਜੀ ਓਕੇ ਓਕੇ ਤੇ ਹੁਣ ਫਿਲਮ ਨੂੰ ਲੈ ਕੇ ਕਿੰਨੀ ਕੁ ਐਕਸਾਈਟਮੈਂਟ ਆ, ਅਹ ਕਿੰਨੀ ਕੁ ਵੇਟ ਹੈ ਇਹਨੂੰ ਫਿਲਮ ਨੂੰ?
ਹਾਂਜੀ,
ਕਿਉਂਕਿ ਮੈਨੂੰ ਲੱਗਦਾ ਦੂਜੀ ਫਿਲਮ ਜਿੱਦਾਂ ਤੁਸੀਂ ਦੱਸਿਆ।
ਇਹ ਦੂਜੀ ਫਿਲਮ ਹੈ ਜੀ, ਮਸਤਾਨੇ ਪਹਿਲੇ ਸੀ, ਦੂਜੀ ਮੇਰੀ ਇਹ ਆ।
ਹਾਂਜੀ ਹਾਂਜੀ। ਹਾਂਜੀ
ਤੇ ਐਕਸਾਈਟਮੈਂਟ ਦੇਖੋ ਵੀ ਉਹ ਕਹਿੰਦੇ ਨੇ ਹਰ ਮਾਂ ਨੂੰ ਆਪਣਾ ਪੁੱਤ ਪਿਆਰਾ ਹੁੰਦਾ ਨਾ, ਤੇ I think ਮੈਂ ਅਮਿਤਾਭ ਬੱਚਨ ਸਰ ਨੂੰ ਨਾ ਫੋਲੋ ਕਰਦਾ ਆ।
ਹਾਂਜੀ ਹਾਂਜੀ।
ਉਹਨਾਂ ਨੇ ਮੈਂ ਇੱਕ ਇੰਟਰਵਿਊ ਸੁਣਿਆ, ਉਹਨਾਂ 'ਚ ਉਹਨਾਂ ਨੇ ਕਿਹਾ ਵੀ ਹਰ ਕੰਮ ਉਵੇਂ ਕਰੋ ਕਿ ਤੁਹਾਡਾ ਪਹਿਲਾ ਹੋਵੇ। ਜੇ ਤੁਸੀਂ ਆ ਲੈ ਕੇ ਜਾਓਗੇ ਨਾ ਕਿ ਪਿੱਛੇ ਮੈਂ writer ਆ, ਮੈਂ ਆ ਕਰ ਲਿਆ, ਮੈਂ ਆ ਕਰ ਲਿਆ, ਫਿਰ ਤੁਸੀਂ ਕਦੇ ਸਿੱਖ ਨਹੀਂ ਪਾਓਗੇ।
ਹੂੰ, ਕਿਆ ਬਾਤ ਹੈ। ਹੂੰ, ਬਿਲਕੁਲ ਭਾਜੀ।
ਤੇ ਮੈਂ ਜੋ ਵੀ ਪ੍ਰੋਜੈਕਟ ਕਰਦਾ, ਮੈਂ ਐਜ਼ ਅ ਫਸਟ ਹੀ ਕਰਦਾ, ਤੇ ਇਹ ਮੇਰਾ ਪਹਿਲਾ ਹੀ ਹੈ।
ਠੀਕ ਹੈ ਜੀ। ਓਕੇ ਓਕੇ
ਤੇ ਐਕਸਾਈਟਮੈਂਟ ਪਹਿਲੇ ਹੀ ਜਿੰਨੀ ਹੈ, ਜਿੰਨੀ ਕਿ ਮਸਤਾਨੇ ਸੀਗੀ, ਉਨੀ ਹੀ ਅੱਜ ਹੈ।
ਓਕੇ thank you, thank you, ਬਹੁਤ ਧੰਨਵਾਦ ਭਾਜੀ ਸਮਾਂ ਦੇਣ ਲਈ।
ਐਕਸਾਈਟਮੈਂਟ ਪੂਰੀ ਹੈ। ਹਾਂਜੀ, thank you ਜੀ, thank you, thank you.
okay ਭਾਜੀ। ਸੋ ਆਹ ਸਨ ਸਾਡੇ ਨਾਲ ਫਿਲਮ ਦੀ ਰੀੜ੍ਹ ਦੀ ਹੱਡੀ, ਜਿਵੇਂ ਆਪਾਂ ਕਹਿ ਸਕਦੇ ਹਾਂ, ਜੱਸੀ ਭਾਜੀ। ਸੋ ਇਹਨਾਂ ਨਾਲ ਗੱਲਬਾਤ ਕਰੀਏ ਜਰਨੀ ਜਾਣੀ। ਉਮੀਦ ਕਰਦੇ ਤੁਹਾਨੂੰ ਇਹ ਇੰਟਰਵਿਊ ਵਧੀਆ ਲੱਗਿਆ ਹੋਣਾ ਹੈ। ਹੋਰ ਅ, ਵਧੇਰੀ ਜਾਣਕਾਰੀ ਲਈ POLLYWOOD TODAY ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਜ਼ਰੂਰ ਕਰਿਓ। ਧੰਨਵਾਦ।